Giani Sant Maskeen Singh Ji ਦੇ ਅਨਮੋਲ ਬਚਨ, ਜੋ ਮੰਗੈ ਸੋ ਲੇਵਹਿ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀਓ, ਦੁਨੀਆ ਵਿੱਚ ਜਿੰਨੇ ਮੁਲਕ ਹਨ, ਹਰ ਮੁਲਕ ਵਿੱਚ ਇੱਕ ਸਭ ਤੋਂ ਵੱਡਾ ਤਿਉਹਾਰ ਹੁੰਦਾ, ਬਾਕੀ ਉਸ ਦੇ ਨਾਲ ਛੋਟੇ ਛੋਟੇ ਤਿਉਹਾਰ ਹੁੰਦੇ ਹਨ। ਸਾਡੇ ਦੇਸ਼ ਵਿੱਚ ਵੀ ਸਭ ਤੋਂ ਵੱਡਾ ਅਤੇ ਸਾਂਝਾ ਤਿਉਹਾਰ ਦੀਵਾਲੀ ਹੈ। ਇਸ ਨੂੰ Sikh ਤਾਂ ਮਨਾਉਂਦੇ ਹੀ ਹਨ, ਹਿੰਦੂ ਵੀ ਮਨਾਉਂਦੇ ਨੇ, ਜੈਨੀ ਵੀ ਮਨਾਉਂਦੇ ਨੇ, ਬੋਧੀ ਵੀ ਮਨਾਉਂਦੇ ਨੇ। ਇਸ ਦੇਸ਼ ਵਿੱਚ ਚਾਰ ਵੱਡੇ ਧਰਮ ਪੈਦਾ ਹੋਏ ਹਨ: ਸਨਾਤਨ ਮਤ, ਬੌਧ ਮਤ, ਜੈਨ ਮਤ ਅਤੇ Sikh ਮਤ। ਇਹ ਚਾਰੇ ਆਪਣੇ ਆਪਣੇ ਢੰਗ ਨਾਲ ਦੀਵਾਲੀ ਮਨਾਉਂਦੇ ਨੇ। ਇੱਕ ਗੱਲ ਤਾਂ ਸਪਸ਼ਟ ਹੁੰਦੀ ਹੈ ਕਿ ਸਾਰਿਆਂ ਦੀ ਜੋ ਮੂਲ ਸਮੱਸਿਆ ਉਹ ਇੱਕੋ ਹੀ ਹੈ। ਉਹ ਚਾਹੇ ਜੈਨੀ ਹੋਣ, ਚਾਹੇ ਸਨਾਤਨੀ ਹੋਣ, ਚਾਹੇ Sikh ਹੋਣ, ਚਾਹੇ ਬੋਧੀ ਹੋਣ, ਸਾਰਿਆਂ ਦੀ ਮੂਲ ਸਮੱਸਿਆ ਇੱਕੋ ਹੀ ਹੈ। ਉਹ ਕਿਹੜੀ? ਉਹ ਹੈ ਦੁੱਖ। ਦੁਖੀ ਹਨ ਸਨਾਤਨੀ, ਦੁਖੀ ਹਨ ਜੈਨੀ, ਦੁਖੀ ਹਨ ਬੋਧੀ, ਦੁਖੀ ਹਨ Sikh. ਇਹ ਸਾਰੇ ਤਨ ਕਰਕੇ ਵੀ ਦੁਖੀ ਨੇ ਅਤੇ ਮਨ ਕਰਕੇ ਵੀ ਦੁਖੀ ਨੇ। ਤਨ ਕਰਕੇ ਰੋਗੀ ਹਨ ਅਤੇ ਮਨ ਕਰਕੇ ਸੋਗੀ। ਤਨ ਦੇ ਵਿੱਚ ਰੋਗ ਹੈ ਅਤੇ ਮਨ ਦੇ ਵਿੱਚ ਸੋਗ ਹੈ। ਮਹਾਰਾਜ ਕਹਿ ਰਹੇ ਹਨ, ਜੋ ਜੋ ਦੀਸੈ ਸੋ ਸੋ ਰੋਗੀ। ਜਿੰਨੇ ਵੀ ਦੇਖੋ ਸਭ ਰੋਗੀ ਹਨ। ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਰੋਗਾਂ ਤੋਂ ਰਹਿਤ ਕੇਵਲ ਇੱਕ Parmatma ਹੈ। ਸੰਸਾਰ ਤਾਂ ਸਾਰੇ ਦਾ ਸਾਰਾ ਰੋਗੀ ਹੈ। ਇਹਨਾਂ ਚਾਰ ਧਰਮਾਂ ਤੋਂ ਇਲਾਵਾ ਜਿਹੜੇ ਚਾਰ ਧਰਮ ਮਿਡਲਸ ਦੇ ਵਿੱਚ ਪੈਦਾ ਹੋਏ ਨੇ, ਮੱਧ ਪੂਰਬ ਵਿੱਚ ਯਹੂਦੀ, ਈਸਾਈ, ਪਾਰਸੀ ਅਤੇ ਇਸਲਾਮ, ਉਹ ਵੀ ਸਾਰੇ ਮਨ ਕਰਕੇ ਸੋਗੀ ਹਨ ਅਤੇ ਤਨ ਕਰਕੇ ਰੋਗੀ ਹਨ। ਕੇਵਲ ਇੱਕ Parmatma ਹੈ ਜੋ ਰੋਗਾਂ ਤੋਂ ਰਹਿਤ ਹੈ, ਸੋਗਾਂ ਤੋਂ ਰਹਿਤ ਹੈ। ਰੋਗ ਹਨ ਤਾਂ ਕੁਝ ਕਾਰਨ ਵੀ ਹੋਵੇਗਾ, ਸੋਗ ਹਨ ਤਾਂ ਕੁਝ ਕਾਰਨ ਵੀ ਹੋਵੇਗਾ। ਜੇ ਰੋਗਾਂ ਦਾ ਕਾਰਨ ਹੈ ਤਾਂ ਨਿਵਰਤੀ ਦਾ ਸਾਧਨ ਵੀ ਹੋਵੇਗਾ। ਜੇ ਨਿਵਰਤੀ ਦਾ ਸਾਧਨ ਹੋਵੇਗਾ ਤਾਂ ਇਹ ਕਹਿਣਾ ਪਏਗਾ ਕਿ ਸੁੱਖ ਹੈ। ਬਾਲੀ ਰੋਵੈ ਨਾਹਿ ਭਤਾਰ। ਬਾਲੀ ਯਾਨੀ ਕਿ ਵਰਯੋਗ ਕੰਨਿਆ, ਜਿਹੜੀ ਕਿ 20-22 ਸਾਲ ਦੀ ਹੋ ਗਈ ਹੈ, ਪਰ ਰਿਸ਼ਤਾ ਨਹੀਂ ਬਣ ਰਿਹਾ, ਕਿਤੇ ਸੰਬੰਧ ਨਹੀਂ ਬਣ ਰਹੇ। ਮਹਾਰਾਜ ਕਹਿੰਦੇ ਹਨ ਕਿ ਮਾਨਸਿਕ ਤਲ 'ਤੇ ਇਹ ਬਾਲਿਕਾ ਦੁਖੀ ਹੈ। ਬਾਲੀ ਰੋਵੈ ਨਾਹਿ ਭਤਾਰ, ਨਾਨਕ ਦੁਖੀਆ ਸਭ ਸੰਸਾਰ। ਦੁੱਖ ਸਰੀਰਕ ਅਤੇ ਮਾਨਸਿਕ ਹੈ। ਮਾਨਸਿਕ ਦੁੱਖ ਨੂੰ ਸੋਗ ਕਹਿ ਦਿੰਦੇ ਨੇ ਅਤੇ ਸਰੀਰਕ ਦੁੱਖ ਨੂੰ ਰੋਗ ਕਹਿ ਦਿੰਦੇ ਨੇ। ਸਾਰੇ ਹੀ ਰੋਗੀ ਹਨ ਅਤੇ ਸਾਰੇ ਹੀ ਸੋਗੀ ਹਨ। ਸਾਰਾ ਸੰਸਾਰ ਦੁਖੀ ਹੈ। ਰੋਗ ਅੰਦਰ ਸੀਮਾ ਵਿੱਚ ਹੋਵੇ ਤਾਂ ਅਸੀਂ ਕਹਿ ਦਿੰਦੇ ਹਾਂ ਕਿ ਇਹ ਬੰਦਾ ਤੰਦਰੁਸਤ ਹੈ। ਇਹ ਤੰਦਰੁਸਤ ਨਹੀਂ ਹੈ, ਰੋਗ ਸੀਮਾ ਵਿੱਚ ਹੈ। ਜਦੋਂ ਇਹ ਰੋਗ ਸੀਮਾ ਤੋਂ ਅੱਗੇ ਵੱਧਦਾ ਹੈ ਤਾਂ ਕਿਵੇਂ ਪਤਾ ਚੱਲਦਾ ਹੈ? ਪੀੜਾ ਦੇ ਨਾਲ। ਰੋਗ ਪੀੜਾ ਦੇਣ ਲੱਗ ਪਿਆ। ਮਨੁੱਖ ਨੂੰ ਹੁਣ ਵੈਦ, ਡਾਕਟਰ, ਹਕੀਮ ਯਾਦ ਆਉਣ ਲੱਗ ਪਏ। ਜਦੋਂ ਰੋਗ ਪੀੜਾ ਬਣ ਜਾਂਦਾ, ਉਸ ਤੋਂ ਪਹਿਲਾਂ ਨਹੀਂ। ਜਦੋਂ ਰੋਗ ਵੇਦਨ ਬਣ ਜਾਏ, ਵੇਦਨ ਦਾ ਅਰਥ ਹੈ ਪੀੜਾ ਅਤੇ ਵੇਦਨ ਦਾ ਅਰਥ ਹੈ ਗਿਆਨ।
ਅਜਿਹਾ ਕਿਉਂ? ਗਿਆਨ ਪੀੜਾ ਦਾ ਹੁੰਦਾ ਹੈ। ਪੀੜਾ ਕਰਕੇ ਪਤਾ ਚੱਲਦਾ ਹੈ ਕਿ ਸਿਰ ਵਿੱਚ ਪੀੜਾ ਹੈ ਤਾਂ ਅੱਜ ਗਿਆਨ ਪੀੜਾ ਦਾ ਹੈ। ਅੱਜ ਸਮਝ ਸਿਰ ਦੀ ਹੈ। ਅੱਗੇ ਪਿੱਛੇ ਤਾਂ ਸਿਰ ਦਾ ਕੁਝ ਪਤਾ ਨਹੀਂ ਚੱਲਦਾ, ਪਰ ਅੱਜ ਜ਼ੋਰ ਨਾਲ ਸਿਰ ਦੁਖਣ ਲੱਗ ਪਿਆ ਤਾਂ ਇੰਝ ਲੱਗਦਾ ਕਿ ਜਿਵੇਂ ਮੈਂ ਸਿਰ ਹੀ ਹਾਂ, ਹੋਰ ਕੁਝ ਨਹੀਂ। ਸਾਰਾ ਧਿਆਨ ਸਿਰ ਵਿੱਚ ਹੈ। ਧਿਆਨ ਅਤੇ ਗਿਆਨ ਦੋਵੇਂ ਇਕੱਠੇ ਰਹਿੰਦੇ ਹਨ। ਗਿਆਨ ਕਿਸ ਦਾ ਮਿਲਦਾ ਹੈ? ਜਿਸ ਦੇ ਵਿੱਚ ਧਿਆਨ ਹੋਵੇ। ਜਿਸ ਦੇ ਵਿੱਚ ਧਿਆਨ ਨਹੀਂ, ਉਸ ਦਾ ਗਿਆਨ ਵੀ ਨਹੀਂ। ਚੋਲੀ ਦਾਮਨ ਦਾ ਸਾਥ ਹੈ ਗਿਆਨ ਦਾ ਤੇ ਧਿਆਨ ਦਾ। ਧਿਆਨ ਅਤੇ ਗਿਆਨ ਦੋਵੇਂ ਇਕੱਠੇ ਰਹਿੰਦੇ ਹਨ। ਇਸ ਲਈ ਸੰਸਕ੍ਰਿਤ ਭਾਸ਼ਾ ਨੇ ਇੱਕ ਸ਼ਬਦ ਘੜਿਆ, ਵੇਦਨ। ਵੇਦਨ ਦਾ ਮਤਲਬ ਪੀੜਾ, ਵੇਦਨ ਦਾ ਮਤਲਬ ਗਿਆਨ। ਐਸੀ ਵੇਦਨ ਉਪਜ ਖਰੀ ਭਈ, ਵਾਕਾ ਔਖਦ ਨਾਹੀ। ਅਜਿਹੀ ਪੀੜਾ ਪੈਦਾ ਹੋ ਗਈ ਕਿ ਦਵਾਈ ਕੋਈ ਨਹੀਂ। ਵੇਦਨ ਦੇ ਅਰਥ ਹਨ ਪੀੜਾ। ਹੁਣ ਵੇਦਨ ਦੇ ਅਰਥ ਹਨ ਗਿਆਨ। ਇੱਕੋ ਹੀ ਸਮੇਂ ਦੋਵੇਂ ਅਰਥ। ਜਿੱਥੇ ਪੀੜਾ ਹੋਵੇਗੀ ਉੱਥੇ ਧਿਆਨ ਜਾਏਗਾ। ਜਦੋਂ ਮਨੁੱਖ ਮਾੜਾ ਮੋਟਾ ਰੋਗੀ ਹੋਵੇਗਾ ਤਾਂ ਰੋਗ ਨੂੰ ਬੜੇ ਖੁਲਾਸੇ ਨਾਲ ਬਿਆਨ ਕਰਦਾ। ਕਈ ਵਾਰੀ ਤਾਂ ਰੋਗੀ ਆਪਣੇ ਰੋਗ ਦੀ ਗੱਲ ਇੰਨੀ ਲਮਕਾਉਂਦੇ ਹਨ ਕਿ ਸੁਣਨ ਵਾਲਾ ਤੰਗ ਹੋ ਜਾਂਦਾ ਕਿ ਇਹ ਗੱਲ ਕਦੋਂ ਮੁਕਾਏਗਾ। ਮਹਾਰਾਜ ਕਹਿੰਦੇ ਹਨ ਕਿ ਇੱਕ ਦੂਜੀ ਪੀੜਾ ਹੈ ਮਨ ਦੇ ਵਿੱਚ, ਜਿਸ ਨੂੰ ਸੋਗ ਕਹਿੰਦੇ ਹਨ। ਜੋ ਕੋਲ ਸੀ ਚਲਾ ਗਿਆ, ਉਸ ਦਾ ਸੋਗ ਹੈ। ਜੋ ਪ੍ਰਾਪਤ ਕਰਨਾ ਚਾਹੁੰਦਾ ਹੈ ਸ਼ਾਇਦ ਨਾ ਮਿਲੇ ਤਾਂ ਚਿੰਤਾ। ਮਨ ਦੇ ਵਿੱਚ ਸੋਗ ਅਤੇ ਚਿੰਤਾ ਹੈ। ਜੋ ਬੁੱਢਾ ਹੈ ਉਸ ਦੀ ਜਵਾਨੀ ਚਲੀ ਗਈ ਹੈ। ਜੋ ਕਿਸੇ ਸਮੇਂ MP MLA ਸੀ, ਅੱਜ ਨਹੀਂ ਹੈ। ਉਹ ਰੁਤਬਾ ਤਾਂ ਚਲਾ ਗਿਆ। ਕਿਸੇ ਸਮੇਂ ਤਾਕਤ ਸੀ, ਅੱਜ ਨਹੀਂ ਹੈ। ਕਿਸੇ ਸਮੇਂ ਉਹ ਮਿੱਤਰ ਸੀ, ਪਰ ਅੱਜ ਨਹੀਂ ਹੈ। ਅੱਜ ਨਹੀਂ ਹੈ, ਉਸ ਦਾ ਸੋਗ ਹੈ। ਅੱਜ ਮੈਂ ਜੋ ਚਾਹੁੰਦਾ ਹਾਂ ਪਤਾ ਨਹੀਂ ਨਾ ਮਿਲੇ ਤਾਂ ਚਿੰਤਾ ਹੈ। ਮਨ ਵਿੱਚ ਚਿੰਤਾ ਹੈ, ਸੋਗ ਹੈ। ਇਹ ਦੋ ਬੜੇ ਭਿਅੰਕਰ ਰੋਗ ਹਨ ਮਨ ਦੇ ਵਿੱਚ। ਤਨ ਵਿੱਚ ਤਾਂ ਹਜ਼ਾਰਾਂ ਰੋਗ ਹਨ। ਇਸ ਲਈ ਜਦੋਂ ਕੋਈ ਵੀ ਰੋਗੀ ਹੋਵੇ ਤਾਂ ਅਸੀਂ ਪੁੱਛ ਲੈਂਦੇ ਹਾਂ ਕਿ ਤੈਨੂੰ ਕਿਹੜਾ ਰੋਗ ਹੈ, ਕਿਉਂਕਿ ਰੋਗ ਤਾਂ ਕਈ ਤਰ੍ਹਾਂ ਦੇ ਹੁੰਦੇ ਨੇ। ਬੰਦਾ ਤੰਦਰੁਸਤ ਹੋਵੇ ਤਾਂ ਸਾਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਕਿ ਤੈਨੂੰ ਕਿਹੜੀ ਤੰਦਰੁਸਤੀ ਹੈ। ਤੰਦਰੁਸਤੀ ਤਾਂ ਇੱਕ ਹੁੰਦੀ ਹੈ, ਰੋਗਾਂ ਦਾ ਨਾ ਹੋਣਾ ਤੰਦਰੁਸਤੀ ਹੈ। ਅੱਖਾਂ ਰੋਗੀ ਹੋਣਗੀਆਂ, ਨਹੀਂ ਤਾਂ ਕੰਨ ਰੋਗੀ ਹੋਣਗੇ, ਨਹੀਂ ਤਾਂ ਦੰਦ ਰੋਗੀ ਹੋਣਗੇ, ਪੇਟ ਰੋਗੀ ਹੈ, ਹਾਰਟ ਰੋਗੀ ਹੈ, ਬੁਖਾਰ ਹੈ। ਨਵੇਂ ਤੋਂ ਨਵੇਂ ਰੋਗ ਵੀ ਪੈਦਾ ਹੁੰਦੇ ਰਹਿੰਦੇ ਹਨ। ਰੋਗ ਹਜ਼ਾਰਾਂ ਹਨ। ਪਹਿਚਾਨਣ ਲਈ ਮਨੁੱਖ ਨੇ ਰੋਗ ਨੂੰ ਨਾਮ ਵੀ ਦੇ ਦਿੱਤਾ ਹੈ। ਇਸ ਲਈ ਪੁੱਛਣਾ ਪੈਂਦਾ ਹੈ, ਤੈਨੂੰ ਕਿਹੜਾ ਰੋਗ ਹੈ। ਦੂਜਾ ਪਹਿਲੂ ਮੈਂ ਬਿਆਨ ਕਰਾਂ, ਜਿਹੜੇ ਤੰਦਰੁਸਤ ਦਿਖਾਈ ਦਿੰਦੇ ਹਨ ਤੰਦਰੁਸਤ ਨਹੀਂ ਹਨ। ਕਿਉਂ? ਅਜੇ ਰੋਗ ਪੀੜਾ ਨਹੀਂ ਬਣਿਆ, ਸੀਮਾ ਵਿੱਚ ਹੈ। ਰੋਗੀ ਸਾਰੇ ਹਨ। ਸਤਿਗੁਰੂ ਦੀ ਬਾਣੀ, ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਚਿੰਤਤ ਹੀ ਦੀਸੈ ਸਭ ਕੋਏ। ਸਾਰੇ ਚਿੰਤਾਤੁਰ ਹਨ, ਸਾਰਿਆਂ ਦੇ ਅੰਦਰ ਸੋਗ ਵੀ ਹੈ, ਸਾਰੇ ਸਰੀਰਕ ਤੌਰ 'ਤੇ ਰੋਗੀ ਹਨ।
ਅਤੇ ਮਾਨਸਿਕ ਤੌਰ 'ਤੇ ਸੋਗੀ ਹਨ। ਇਹ ਦੋਵੇਂ ਤਲ ਮਨੁੱਖ ਦੇ ਰੋਗੀ ਹਨ। ਸੋਗ ਜੋ ਕੋਲ ਸੀ ਚਲਾ ਗਿਆ ਹੈ, ਭੈਣ ਹੈ ਸੀ ਅੱਜ ਨਹੀਂ ਹੈ, ਭਰਾ ਸੀ ਅੱਜ ਨਹੀਂ ਹੈ। ਜਦੋਂ ਮਨੁੱਖ ਨੂੰ ਕਿਤੇ ਅਚਾਨਕ ਚੋਟ ਲੱਗ ਜਾਏ ਤਾਂ ਮੂੰਹੋਂ ਨਿਕਲ ਜਾਂਦਾ ਹੈ ਮਾਂ, ਊਈ ਮਾਂ, ਪਿਓ ਨਹੀਂ ਨਿਕਲਦਾ, ਮਾਂ ਹੀ ਨਿਕਲਦਾ। ਮਨੋਵਿਗਿਆਨਕ ਕਹਿੰਦੇ ਹਨ, ਸੰਤ ਵੀ ਕਹਿੰਦੇ ਹਨ ਕਿ ਜਦੋਂ ਕੋਈ ਬਹੁਤ ਵੱਡੀ ਖੁਸ਼ੀ ਮਿਲ ਜਾਵੇ ਉਦੋਂ ਵੀ ਮਾਂ ਯਾਦ ਆਉਂਦੀ ਹੈ। ਪਤੀ ਪਤਨੀ ਬੱਚੇ ਬਾਅਦ ਵਿੱਚ ਆਉਣਗੇ। ਨਾਮ ਦਾ ਮਿਲ ਜਾਣਾ ਬਹੁਤ ਵੱਡਾ ਸੁੱਖ ਹੈ, ਖੁਸ਼ੀ ਹੈ। ਸਤਿਗੁਰ ਵੀ ਵਾਰ-ਵਾਰ ਕਹਿੰਦੇ ਹਨ, ਮਾਈ ਮੇਰੇ ਮਨ ਕੋ ਸੁਖ, ਮਾਈ ਮੈਂ ਧਨ ਪਾਇਓ ਹਰ ਨਾਮ, ਮਨ ਮੇਰੋ ਧਾਵਨ ਤੇ ਛੂਟਿਓ ਕਰ ਬੈਠੋ ਬਿਸਰਾਮ। 35 ਦੇ ਕਰੀਬ ਮੈਨੂੰ ਗੁਰੂ ਅਰਜਨ ਦੇਵ ਜੀ ਦੇ ਸ਼ਬਦ ਮਿਲੇ ਨੇ, ਮਾਂ ਨੂੰ ਯਾਦ ਕਰਦੇ ਹਨ। ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਮਾਂ ਨੂੰ ਯਾਦ ਕਰਦੇ ਹਨ। ਬਹੁਤ ਵੱਡੀ ਚੋਟ ਲੱਗ ਜਾਏ, ਬਹੁਤ ਵੱਡਾ ਦੁੱਖ ਮਿਲ ਜਾਏ ਤਾਂ ਮੂੰਹੋਂ ਨਿਕਲ ਜਾਂਦਾ ਹੈ ਮਾਂ। ਬਹੁਤ ਵੱਡੀ ਖੁਸ਼ੀ ਮਿਲ ਜਾਏ ਤਾਂ ਯਾਦ ਆਉਂਦੀ ਹੈ ਮਾਂ। ਪਿਤਾ ਦਾ ਸੰਬੰਧ 2-4 ਮਿੰਟ ਦਾ ਹੈ। 10 ਮਹੀਨੇ ਦਾ ਗਰਭ ਧਾਰਨ ਕਰਦੀ ਹੈ ਮਾਂ, ਬਾਅਦ ਵਿੱਚ ਵੀ ਸੰਭਾਲ ਕਰਦੀ ਹੈ। ਮਾਂ ਆਪਣੇ ਸਰੀਰ ਦਾ ਖੂਨ ਪਿਲਾ ਕੇ, ਦੁੱਧ ਕੀ ਹੈ, ਖੂਨ ਤੋਂ ਹੀ ਤਾਂ ਬਣਦਾ, ਹੋਰ ਕੀ ਹੈ, ਆਪਣਾ ਖੂਨ ਪਿਲਾ ਕੇ ਉਸਨੂੰ ਵੱਡਾ ਕਰਦੀ ਹੈ। ਬੱਚੇ ਵਿੱਚ 90% ਮਾਂ ਹੁੰਦੀ ਹੈ। ਉਸਦੇ ਸਰੀਰ ਵਿੱਚ, ਮਾਨਸਿਕ ਮੰਡਲ ਵਿੱਚ ਮਾਂ ਹੀ ਹੁੰਦੀ ਹੈ। ਗਹਿਰੀ ਚੋਟ ਲੱਗ ਜਾਏ ਮਾਂ ਹੀ ਯਾਦ ਆਉਂਦੀ ਹੈ, ਵੱਡੀ ਖੁਸ਼ੀ ਮਿਲ ਜਾਏ ਮਾਂ ਹੀ ਯਾਦ ਆਉਂਦੀ ਹੈ। ਅਜਿਹਾ ਰੂਪ ਧੰਨ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਮਿਲਦਾ ਹੈ। ਦੁਨੀਆ ਦੀਆਂ ਸਾਰੀਆਂ ਭਾਸ਼ਾਵਾਂ ਵਿੱਚ ਮਾਂ ਲਈ ਜੋ ਅੱਖਰ ਹੈ ਉਹ ਮ ਹੀ ਆਉਂਦਾ ਹੈ। ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਮਨੁੱਖ ਹੈ, ਕਿਸੇ ਵੀ ਭਾਸ਼ਾ ਨੂੰ ਬੋਲਦਾ ਹੈ, ਦੁੱਖ ਵਿੱਚ ਮਾਂ ਹੀ ਨਿਕਲਦੀ ਹੈ, ਖੁਸ਼ੀ ਵਿੱਚ ਮਾਂ ਯਾਦ ਆਉਂਦੀ ਹੈ। ਮੈਂ ਇੱਕ ਦਿਨ ਮੁਹੰਮਦ ਸਾਹਿਬ ਦੀਆਂ ਉਚਾਰਨ ਕੀਤੀਆਂ ਆਇਤਾਂ ਦੇ ਟੀਕੇ ਦਾ ਤਰਜਮਾ ਪੜ੍ਹ ਰਿਹਾ ਸੀ, ਜੋ ਦੇਵਬੰਦ ਇਸਲਾਮ ਦਾ ਬਹੁਤ ਵੱਡਾ ਮਦਰਸਾ ਸਹਾਰਨਪੁਰ ਕੋਲ ਹੈ, ਉੱਥੋਂ ਦੀ ਛਪੀ ਹੋਈ ਸੀ। ਮੁਹੰਮਦ ਸਾਹਿਬ ਸਮਝਾਉਂਦੇ ਹੋਏ ਆਪਣੀ ਉੱਮਤ ਨੂੰ ਕਹਿੰਦੇ ਹਨ ਕਿ ਜ਼ਮੀਨ ਦੇ ਉੱਤੇ ਜੰਨਤ ਮਾਂ ਦੇ ਕਦਮਾਂ ਵਿੱਚ ਹੈ, ਅਸਮਾਨ ਦੇ ਉੱਤੇ ਜੰਨਤ Parmatma ਦੇ ਕਦਮਾਂ ਵਿੱਚ ਹੈ। ਜਿਵੇਂ ਬਾਹਰ ਹਨੇਰਾ ਹੈ, ਹਨੇਰੇ ਵਿੱਚ ਤਾਂ ਤਨ ਭਟਕਦਾ ਹੈ, ਕਿਤੇ ਠੋਕਰ ਖਾਏਗਾ ਤਾਂ ਚੋਟ ਲੱਗ ਜਾਏਗੀ। ਬਾਹਰ ਜਿਹੜਾ ਹਨੇਰਾ ਹੈ ਪ੍ਰਕਿਰਤੀ ਆਪੇ ਦੂਰ ਕਰਦੀ ਹੈ। ਸੂਰਜ ਉਦੇ ਹੋ ਜਾਂਦਾ ਹੈ, ਚਾਨਣਾ ਹੋ ਜਾਂਦਾ ਹੈ। ਜੀਵਨ ਦੀ ਰਾਤ ਵਿੱਚ ਕਦੇ ਸੂਰਜ ਚੜ੍ਹਿਆ ਹੀ ਨਹੀਂ, ਹਨੇਰਾ ਹੀ ਹਨੇਰਾ ਹੈ। ਮਨ ਰੇ ਸੰਸਾਰ ਅੰਧ ਗਹੇਰਾ।
ਸੰਸਾਰ ਤਾਂ ਹਨੇਰੇ ਵਿੱਚ ਹੈ। ਜੇਕਰ ਬਾਹਰ ਦੇ ਹਨੇਰੇ ਦਾ ਜ਼ਿਕਰ ਹੁੰਦਾ ਤਾਂ ਕਹਿ ਸਕਦੇ ਸੀ ਕਿ ਹੁਣ ਤਾਂ ਚਾਨਣਾ ਹੈ, ਕਾਹਦਾ ਹਨੇਰਾ? ਪ੍ਰਕਿਰਤੀ ਰੋਜ਼ ਰਾਤ ਨੂੰ ਦਿਨ ਦੇ ਵਿੱਚ ਬਦਲ ਦਿੰਦੀ ਹੈ ਅਤੇ ਦਿਨ ਨੂੰ ਰਾਤ ਦੇ ਵਿੱਚ। ਇਸ ਲਈ ਰਾਤ ਆ ਗਈ ਤਾਂ ਫਿਰ ਉਮੀਦ ਬਣੀ ਹੋਈ ਹੈ ਕਿ ਦਿਨ ਹੋਵੇਗਾ। ਕਿਤੇ ਹਨੇਰੇ ਵਿੱਚ ਜੀਵਨ ਦੀ ਲੋੜ ਪੈਂਦੀ ਹੈ। ਰਾਤ ਨੂੰ ਕੋਈ ਨਹੀਂ, ਅਸੀਂ ਬੱਤੀ ਜਗਾਵਾਂਗੇ ਅਤੇ ਘਰ ਵਿੱਚੋਂ ਹਨੇਰਾ ਕੱਢਾਂਗੇ। ਹਨੇਰੇ ਵਿੱਚ ਕੰਮ ਨਹੀਂ ਹੋ ਸਕਦਾ, ਹਨੇਰੇ ਵਿੱਚ ਚੱਲ ਫਿਰ ਨਹੀਂ ਸਕਦੇ, ਹਨੇਰੇ ਵਿੱਚ ਪੜ੍ਹ ਨਹੀਂ ਸਕਦੇ, ਹਨੇਰੇ ਵਿੱਚ ਕੁਝ ਵੀ ਨਹੀਂ ਕਰ ਸਕਦੇ। ਬੱਤੀ ਜਗਾਵਾਂਗੇ, ਚਾਨਣਾ ਕਰਾਂਗੇ। ਬਾਹਰ ਦੇ ਹਨੇਰੇ ਕਰਕੇ ਮਨੁੱਖ ਇੰਨਾ ਦੁਖੀ ਨਹੀਂ ਹੈ। ਦੁੱਖ ਨਿਕਲਦੇ ਹਨ ਅੰਦਰ ਦੇ ਅੰਧਕਾਰ ਤੋਂ। ਉਸ ਅੰਦਰ ਦੇ ਅੰਧਕਾਰ ਨੂੰ ਕਹਿੰਦੇ ਹਨ ਅਗਿਆਨ। ਦੁੱਖ ਹੈ ਤਾਂ ਫਿਰ ਉਸ ਦਾ ਕਾਰਨ ਵੀ ਹੈ। ਕੀ? ਅਗਿਆਨ। ਫਿਰ ਕੀ ਕਰੀਏ? ਦੀਵਾ ਚਾਹੀਦਾ। ਅੰਧਿਆਰੇ ਦੀਪਕ ਚਹੀਐ, ਇਕ ਬਸਤ ਅਗੋਚਰ ਲਹੀਐ। ਦੀਵੇ ਨਾਲ ਫਿਰ ਕੀ ਹੋਵੇਗਾ? ਦੀਵਾ ਬਲੈ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾ ਖਾਏ। ਇੱਧਰ ਦੀਵਾ ਬਲਿਆ, ਹਨੇਰਾ ਚਲਾ ਗਿਆ। ਇੱਧਰ ਨਾਮ ਦਾ ਦੀਪਕ ਜਲਾਇਆ, ਪਾਪ ਚਲੇ ਗਏ। ਇੱਧਰ ਧਰਮ ਗ੍ਰੰਥਾਂ ਦਾ ਪਾਠ ਕੀਤਾ, ਉਸ ਦੀ ਬਾਣੀ ਨੇ ਪਾਪਾਂ ਦਾ ਹਨੇਰਾ ਦੂਰ ਕਰ ਦਿੱਤਾ। ਮਨੁੱਖ ਨੇ ਸਭ ਤੋਂ ਵੱਡਾ ਤਿਉਹਾਰ ਮੰਨ ਲਿਆ ਦੀਵਾਲੀ, ਪਰ ਬਾਹਰ ਹੀ ਦੀਵੇ ਜਗਾਏ ਹਨ, ਅੰਦਰ ਦੀਪਕ ਨਹੀਂ ਜਗਾਇਆ। ਘਰ ਵਿੱਚ ਖੁਸ਼ੀ ਹੋਵੇ, ਮਨੁੱਖ ਚਾਨਣ ਨਾਲ ਪ੍ਰਗਟ ਕਰਦਾ, ਮੋਮਬੱਤੀਆਂ ਜਗਾਉਂਦਾ। ਘਰ ਵਿੱਚ ਸ਼ਾਦੀ ਹੈ, ਕੋਈ ਖੁਸ਼ੀ ਦਾ ਸਮਾਗਮ ਹੈ, ਫਿਰ ਘਰ ਵਿੱਚ ਬੇਸ਼ੁਮਾਰ ਬੱਤੀਆਂ ਜਗਾਉਂਦਾ ਹੈ। ਸਜਾਵਟ ਚਾਨਣ ਨਾਲ ਹੁੰਦੀ ਹੈ, ਹਨੇਰੇ ਨਾਲ ਨਹੀਂ। ਜੀਵਨ ਮਹਾਨ ਬਣਦਾ ਹੈ ਗਿਆਨ ਨਾਲ, ਅਗਿਆਨ ਨਾਲ ਨਹੀਂ। ਹਨੇਰੇ ਵਿੱਚ ਘਰ ਦੀ ਸਜਾਵਟ ਕੀ ਹੋਵੇਗੀ? ਹਨੇਰੇ ਵਿੱਚ ਤਾਂ ਘਰ ਦਿਖਾਈ ਨਹੀਂ ਦਿੰਦਾ। ਅਗਿਆਨਤਾ ਵਿੱਚ ਤਾਂ ਮਨੁੱਖ ਦਿਖਾਈ ਹੀ ਨਹੀਂ ਦਿੰਦਾ। ਇਹ ਇਨਸਾਨ ਹੈ, ਅਜਿਹਾ ਦਿਖਾਈ ਨਹੀਂ ਦਿੰਦਾ। ਹਨੇਰੇ ਵਿੱਚ ਤਾਂ ਮਨੁੱਖ ਹੈਵਾਨ ਹੁੰਦਾ ਹੈ, ਇਨਸਾਨ ਨਹੀਂ। ਹਨੇਰੇ ਵਿੱਚ ਤਾਂ ਮਨੁੱਖ ਪਸ਼ੂ ਹੁੰਦਾ ਹੈ, ਕਿਉਂਕਿ ਪਸ਼ੂ ਸਾਰੇ ਹਨੇਰੇ ਵਿੱਚ ਹਨ। ਹਨੇਰੇ ਵਿੱਚ ਕੁਝ ਨਹੀਂ ਦਿਖਾਈ ਦਿੰਦਾ, ਤਾਂ ਪਸ਼ੂ ਨੂੰ ਮਾਂ ਵੀ ਦਿਖਾਈ ਨਹੀਂ ਦਿੰਦੀ, ਪਿਓ ਵੀ ਦਿਖਾਈ ਨਹੀਂ ਦਿੰਦਾ, ਦਾਦਾ ਵੀ ਦਿਖਾਈ ਨਹੀਂ ਦਿੰਦਾ, ਭੈਣ ਵੀ ਦਿਖਾਈ ਨਹੀਂ ਦਿੰਦੀ, ਮਾਮੇ ਮਾਸੀਆਂ ਵੀ ਦਿਖਾਈ ਨਹੀਂ ਦਿੰਦੀਆਂ। ਮਾਨਸਿਕ ਹਨੇਰੇ ਵਿੱਚ ਮਨੁੱਖ ਵੀ ਪਸ਼ੂ ਦੀ ਤਰ੍ਹਾਂ ਜਿਉਂਦਾ ਹੈ। ਭਰਾ ਨਾਲ ਮੁਕੱਦਮੇਬਾਜ਼ੀ ਹੈ ਥੋੜ੍ਹੀ ਜਿਹੀ ਗੱਲ 'ਤੇ, ਭਰਾ ਤੇ ਭਰਾ ਦਿਖਾਈ ਨਹੀਂ ਦਿੰਦਾ। ਨਾ ਦਿਖਾਈ ਦੇਣ ਦੇ ਕਾਰਨ ਹੈ ਹਨੇਰਾ। ਬਾਹਰ ਕੁਝ ਦਿਖਾਈ ਨਾ ਦੇਵੇ, ਬਾਹਰ ਹਨੇਰਾ ਹੈ। ਅੰਦਰ ਮਨ ਨੂੰ Parmatma ਅਤੇ ਮਨੁੱਖਤਾ ਨਾ ਦਿਖਾਈ ਦੇਵੇ ਤਾਂ ਅਗਿਆਨਤਾ ਦਾ ਅੰਦਰ ਹਨੇਰਾ ਹੈ।
ਸਾਲ ਦੇ ਸਾਲ ਦੀਵਾਲੀ ਆਉਂਦੀ ਹੈ ਅਤੇ ਤਕਰੀਬਨ ਤਕਰੀਬਨ ਅਮਾਵਸ ਨੂੰ ਆਉਂਦੀ ਹੈ। ਇੱਕ ਪ੍ਰਤੀਕ ਚੁਣਿਆ ਗਿਆ ਹੈ ਕਿ ਮਨੁੱਖ ਦੀ ਜ਼ਿੰਦਗੀ ਮੱਸਿਆ ਦੀ ਤਰ੍ਹਾਂ ਹੈ। ਰਾਤ ਵੀ ਹੈ, ਪਰ ਹਨੇਰੀ ਰਾਤ। ਪੂਰਨਮਾਸੀ ਦੀ ਰਾਤ ਨੂੰ ਦੀਵਾਲੀ ਨਹੀਂ ਆਉਂਦੀ। ਉਸ ਦਿਨ ਤਾਂ ਰੱਬ ਨੇ ਦੀਵਾਲੀ ਕੀਤੀ ਹੁੰਦੀ ਹੈ। ਉਸਨੇ ਇੱਕ ਵੱਡਾ ਦੀਵਾ ਜਗਾ ਦਿੱਤਾ ਹੈ ਰਾਤ ਨੂੰ। ਮੱਸਿਆ ਵਿੱਚ ਕਿਉਂ ਦੀਵਾਲੀ ਆਉਂਦੀ ਹੈ? ਇੱਕ ਪ੍ਰਤੀਕ ਚੁਣਿਆ ਗਿਆ ਹੈ। ਐ ਮਨੁੱਖ, ਤੂੰ ਮੱਸਿਆ ਦੀ ਰਾਤ ਦੀ ਤਰ੍ਹਾਂ ਹੈ। ਮੱਸਿਆ ਦੀ ਰਾਤ 8 ਘੰਟੇ 12 ਘੰਟੇ ਦੀ ਹੋਵੇਗੀ, ਹੋਰ ਕਿੰਨੀ ਕੁ ਹੋ ਸਕਦੀ ਹੈ? ਕਦੀ ਦਿਨ ਵੱਡੇ ਹੁੰਦੇ ਹਨ, ਕਦੀ ਰਾਤਾਂ ਵੱਡੀਆਂ ਹੁੰਦੀਆਂ ਹਨ। ਜ਼ਿੰਦਗੀ ਵਿੱਚ ਜਿਹੜੀ ਮੱਸਿਆ ਦੀ ਰਾਤ ਹੈ, ਕਈ ਵਾਰੀ ਜਨਮ ਤੋਂ ਲੈ ਕੇ ਮਰਨ ਤੱਕ ਚੱਲਦੀ ਹੈ। ਕਦੀ ਦੀਵਾ ਜਗਦਾ ਹੀ ਨਹੀਂ, ਬੜਾ ਲੰਬਾ ਹਨੇਰਾ ਹੈ। ਹਨੇਰੇ ਵਿੱਚ ਰਸਤਾ ਦਿਖਾਈ ਨਹੀਂ ਦਿੰਦਾ ਤਾਂ ਚੱਲਾਂਗੇ ਕੀ? ਹਨੇਰੇ ਤੋਂ ਵੱਡਾ ਕੋਈ ਪਰਦਾ ਨਹੀਂ ਹੈ। ਹਨੇਰੇ ਵਿੱਚ ਪਹਾੜ, ਦਰਿਆ, ਸਮੁੰਦਰ, ਜੰਗਲ, ਦਰੱਖਤ, ਸ਼ਹਿਰ ਦਿਖਾਈ ਨਹੀਂ ਦਿੰਦੇ। ਘਰ ਵਿੱਚ 10 ਬੰਦੇ ਬੈਠੇ ਹੋਣ, ਇੱਕ ਵੀ ਦਿਖਾਈ ਨਹੀਂ ਦਿੰਦਾ। ਕਈ ਵਾਰੀ ਹਨੇਰੇ ਵਿੱਚ ਆਪਣਾ ਹੱਥ ਵੀ ਦਿਖਾਈ ਨਹੀਂ ਦਿੰਦਾ। ਬਾਹਰ ਦਾ ਇਹ ਹਨੇਰਾ ਲੰਬਾ ਨਹੀਂ ਆਇਆ, ਇਹ ਆਇਆ ਤੇ ਗਿਆ। ਜੇ ਹਨੇਰੀ ਰਾਤ ਆ ਗਈ ਤਾਂ ਕੋਈ ਨਹੀਂ, ਅਸੀਂ ਦੀਵਾ ਬਾਲਾਂਗੇ, ਬੱਤੀ ਜਗਾਵਾਂਗੇ। ਮਾਨਸਿਕ ਤਲ 'ਤੇ ਤਾਂ ਕਈ ਜਨਮਾਂ ਤੋਂ ਹਨੇਰਾ ਹੈ। ਇਸ ਦੀ ਜੀਵਨ ਨੂੰ Gurbani ਰਾਤ ਨਾਲ ਤਸ਼ਬੀਹ ਦਿੰਦੀ ਹੈ। ਸਗਲੀ ਰੈਨ ਗੁਦਰੀ ਅੰਧਿਆਰੀ, ਸੇਵ ਸਤਿਗੁਰ ਚਾਨਣ ਹੋਏ। ਜ਼ਿੰਦਗੀ ਦੀ ਸਾਰੀ ਰਾਤ ਹਨੇਰੇ ਵਿੱਚ ਹੀ ਲੰਘ ਗਈ ਹੈ। ਹਨੇਰੇ ਵਿੱਚ ਠੋਕਰਾਂ ਹਨ, ਦੁੱਖ ਹੈ, ਤਾਂ ਦੁੱਖ ਦਾ ਕਾਰਨ ਵੀ ਹੈ ਅਗਿਆਨ। ਨਿਵਰਤੀ ਦਾ ਸਾਧਨ ਵੀ ਹੈ ਗੁਰੂ ਦੀ ਬਾਣੀ। ਫਿਰ ਕਹਿਣਾ ਪਏਗਾ ਸੁੱਖ ਹੈ, ਜਿੱਥੇ ਸਤਿਗੁਰ ਕਹਿੰਦੇ ਹਨ, ਨਾਨਕ ਦੁਖੀਆ ਸਭ ਸੰਸਾਰ। ਸਾਰੇ ਦੁਖੀ ਹਨ, ਸਾਰੇ ਰੋਗੀ ਹਨ। ਫਿਰ ਉਹੀ ਜੋਤ ਪੰਜਵੇਂ ਘਰ ਵਿੱਚ ਕਹਿੰਦੀ ਹੈ, ਦੁੱਖ ਨਾਹੀ ਸਭ ਸੁਖ ਹੀ ਹੈ ਰੇ, ਏਕੈ ਏਕੀ ਨੇਤੈ। ਸਭ ਸੁੱਖ ਹੀ ਸੁੱਖ ਹੈ, ਕੋਈ ਹਾਰ ਨਹੀਂ ਹੈ, ਜਿੱਤ ਹੀ ਜਿੱਤ ਹੈ। ਮਹਾਰਾਜ ਕਹਿ ਰਹੇ ਹਨ, ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜੀਤੈ। ਸਾਡੇ ਨਾਲ ਕੁਝ ਬੁਰਾ ਨਹੀਂ ਹੋ ਰਿਹਾ, ਜੋ ਕੁਝ ਹੋ ਰਿਹਾ ਸਭ ਠੀਕ ਹੈ। ਬੜੀ ਵੱਡੀ ਗੱਲ ਹੈ। ਉਸ ਇੱਕ ਦੀ ਨੀਅਤ ਕੰਮ ਕਰਦੀ ਪਈ ਹੈ, ਉਸ ਇੱਕ ਦਾ ਫੈਸਲਾ ਚੱਲਦਾ ਪਿਆ ਹੈ, ਉਸ ਇੱਕ ਦੀ ਸਮਝ ਚੱਲਦੀ ਪਈ ਹੈ। ਦੁੱਖ ਹੈ ਅਤੇ ਸਾਰੇ ਦੁਖੀ ਹਨ, ਰੋਗ ਹੈ, ਸਾਰੇ ਰੋਗੀ ਹਨ, ਸੋਗ ਹੈ, ਸਾਰੇ ਚਿੰਤਾ ਆਤੁਰ ਹਨ। ਦੁੱਖ ਹੈ, ਇਸ ਦਾ ਕਾਰਨ ਹੈ ਅਗਿਆਨ। ਨਿਵਰਤੀ ਦਾ ਸਾਧਨ ਵੀ ਹੈ ਗਿਆਨ। ਗਿਆਨ ਨਾਲ ਅਗਿਆਨ ਜਾਏਗਾ। ਰਾਤ ਦਿਨ ਨੂੰ ਤਬਦੀਲ ਪ੍ਰਕਿਰਤੀ ਕਰਦੀ ਹੈ। ਇਸ ਚਾਨਣ ਲਈ ਸਾਨੂੰ ਕੋਈ ਉੱਦਮ ਨਹੀਂ ਕਰਨਾ ਪੈਂਦਾ। ਗਿਆਨ ਦਾ ਦੀਪਕ ਬਾਲਣ ਲਈ ਕੁਝ ਕਰਨਾ ਪਏਗਾ, ਆਪਣੇ ਆਪ ਨਹੀਂ ਹੋਵੇਗਾ। ਤਨ ਵੀ ਰੋਗੀ ਹੈ, ਮਨ ਵੀ ਸੋਗੀ ਹੈ। ਦੀਵਾ ਬਲ ਜਾਏ, ਰੋਗ ਸੋਗ ਦੁਖ ਜਰਾ ਮਰਾ, ਹਰ ਜਨੈ ਨਹੀਂ ਨਿਕਟਾਨੀ।
ਇਹ ਨਹੀਂ ਹੁੰਦਾ। ਹਾਂ, ਅਜਿਹਾ ਹੋ ਸਕਦਾ ਜਦੋਂ ਲੂ ਚੱਲ ਰਹੀ ਹੈ, ਸਾਰਿਆਂ ਨੂੰ ਲੱਗਦੀ ਹੈ, ਤਾਂ ਸੰਤ ਨੂੰ ਵੀ ਲੱਗੇਗੀ। ਕੋਈ ਬਾਹਰ ਅਜਿਹੀ ਬਿਮਾਰੀ ਫੈਲੀ ਹੈ, ਹੋ ਸਕਦਾ ਹੈ ਉਸ ਦੀ ਲਪੇਟ ਵਿੱਚ ਤਨ ਆ ਜਾਏ ਤੇ ਜਲਦੀ ਠੀਕ ਹੋ ਜਾਏ। ਉਹ ਪ੍ਰਾਕਿਰਤਿਕ ਹੈ, ਉਸ ਨੂੰ ਰੋਗ ਕਹਿੰਦੇ ਨੇ। ਉਸ ਸੋਗ ਨੂੰ ਮਨੁੱਖ ਨੇ ਖੁਦ ਜਨਮ ਨਹੀਂ ਦਿੱਤਾ। ਬਾਕੀ ਰੋਗ ਸੋਗ ਮਨੁੱਖ ਨੇ ਖੁਦ ਪੈਦਾ ਕੀਤੇ ਹੋਏ ਹਨ। ਮਨੁੱਖ ਦੀ ਤਾਂ ਪੂਰੀ ਕੋਸ਼ਿਸ਼ ਹੈ ਕਿ ਰੱਬ ਨੂੰ ਵੀ ਘਰੋਂ ਕੱਢੋ। ਇਹ ਨਹੀਂ ਹੋਣਾ ਚਾਹੀਦਾ। ਇੱਕ ਕਮਜ਼ੋਰ ਮਨੁੱਖ ਸੱਤਾ ਕਰਕੇ ਵੀ ਕਮਜ਼ੋਰ ਹੈ, ਸਰੀਰ ਕਰਕੇ ਵੀ ਕਮਜ਼ੋਰ ਹੈ, ਧਨ ਕਰਕੇ ਵੀ ਕਮਜ਼ੋਰ ਹੈ ਅਤੇ ਬੁੱਧ ਕਰਕੇ ਵੀ ਕਮਜ਼ੋਰ ਹੈ। ਜਿਹੜਾ ਚਾਰੇ ਪਾਸਿਓਂ ਘਿਰਿਆ ਹੋਇਆ ਹੈ, Parmatma ਨੂੰ ਆਵਾਜ਼ ਮਾਰਦਾ ਹੈ, ਹੇ ਪ੍ਰਭੂ, ਤੂੰ ਸਹਾਇਕ ਹੋ, ਮੈਂ ਤਾਂ ਹਰ ਪੱਖੋਂ ਕਮਜ਼ੋਰ ਹਾਂ। Parmatma ਦਿਆਲੂ ਹੈ, Parmatma ਨਿਰਭੈ ਹੈ, Parmatma ਨਿਰਵੈਰ ਹੈ, Parmatma ਸਮਦ੍ਰਿਸ਼ਟ ਹੈ, Parmatma ਪ੍ਰੇਮ ਦਾ ਸਾਗਰ ਹੈ ਅਤੇ ਇਹ ਪੁਕਾਰਦਾ ਹੈ। ਇੱਕ ਤਾਕਤਵਰ, ਇੱਕ ਸ਼ਕਤੀਸ਼ਾਲੀ ਦਰਵਾਜ਼ੇ ਬੰਦ ਕਰ ਦਿੰਦਾ ਹੈ ਤੇ ਕਹਿੰਦਾ ਹੈ, ਹੇ Parmatma, ਭੁੱਲ ਕੇ ਵੀ ਤੂੰ ਮੇਰੇ ਬੂਹੇ 'ਤੇ ਨਾ ਆਈਂ। ਮੈਂ 2.5 ਕਰੋੜ ਬੰਦਿਆਂ ਦਾ ਕਤਲ ਕਰਨਾ ਹੈ। ਜੇ ਤੂੰ ਆ ਜਾਵੇਂਗਾ ਤਾਂ ਮੈਂ ਕਿਵੇਂ ਕਰਾਂਗਾ? ਖੁਦਾ ਲਈ ਦਰਵਾਜ਼ੇ ਬੰਦ ਕਰਕੇ ਇਹ ਕਰ ਸਕਦਾ। ਜੇ ਖੁਦਾ ਲਈ ਬੂਹੇ ਬੰਦ ਕੀਤੇ ਜਾ ਸਕਦੇ ਨੇ ਤੇ ਸੂਰਜ ਦੀ ਰੋਸ਼ਨੀ ਲਈ ਬੂਹੇ ਬੰਦ ਕੀਤੇ ਜਾ ਸਕਦੇ ਹਨ, ਤਾਂ ਗੁਸਤਾਖੀ ਮਾਫ, Parmatma ਦੇ ਪ੍ਰਕਾਸ਼ ਲਈ ਵੀ ਹਿਰਦੇ ਦੇ ਦਰਵਾਜ਼ੇ ਬੰਦ ਕੀਤੇ ਜਾ ਸਕਦੇ ਹਨ। ਇੰਨਾ ਵੱਡਾ ਸੂਰਜ, ਹਜ਼ਾਰਾਂ ਗੁਣਾ ਸਰੀਰ ਨਾਲੋਂ ਵੱਡਾ, ਸਾਰੇ ਬ੍ਰਹਿਮੰਡ ਨੂੰ ਚਾਨਣ ਦੇਣ ਵਾਲਾ, ਤੇ ਮੈਂ ਦਾਅਵਾ ਕਰਦਾ ਹਾਂ ਕਿ ਐ ਸੂਰਜ, ਤੂੰ ਭਾਵੇਂ ਕੁਝ ਵੀ ਕਰ, ਮੈਂ ਤੈਨੂੰ ਆਪਣੇ ਘਰ ਨਹੀਂ ਵੜਨ ਦੇਣਾ। ਦਰਵਾਜ਼ੇ ਬੰਦ, ਬਾਰੀਆਂ ਬੰਦ, ਰੋਸ਼ਨਦਾਨ ਬੰਦ, ਪਰ ਉਹ ਬਹੁਤ ਦਿਆਲੂ ਹੈ। ਮਨਾਉਂਦਾ ਇਵੇਂ ਹੈ ਜਿਵੇਂ ਰੁੱਸੇ ਹੋਏ ਬੱਚੇ ਨੂੰ ਮਾਂ ਤਰਲੇ ਲੈ ਕੇ ਮਨਾਉਂਦੀ ਹੈ। ਰੁੱਸਦਾ ਵੀ ਉਹੀ ਹੈ ਜਿਸ ਨੂੰ ਮਨਾਉਣ ਵਾਲਾ ਕੋਈ ਹੋਵੇ। ਕਦੀ ਯਤੀਮ ਬੱਚੇ ਵੀ ਰੁੱਸਦੇ ਨੇ, ਕੋਈ ਮਨਾਉਣ ਵਾਲਾ ਨਹੀਂ। ਮਨੁੱਖ ਰੁੱਸਦਾ ਹੈ, ਦਰਵਾਜ਼ੇ ਬੰਦ ਕੀਤੇ ਹੋਏ ਹਨ। ਹਰ ਇੱਕ ਦੇ ਹਿਰਦੇ ਦੇ ਦੁਆਰ 'ਤੇ Parmatma ਖੜ੍ਹਾ ਹੈ, ਕੋਈ ਦੂਰ ਨਹੀਂ ਹੈ। ਹਰ ਇੱਕ ਦੇ ਦਰਵਾਜ਼ੇ 'ਤੇ ਕਿਰਨਾਂ ਦਸਤਕ ਦੇ ਰਹੀਆਂ ਹਨ, ਕੋਈ ਸੂਰਜ ਦੂਰ ਨਹੀਂ। ਦਰਵਾਜ਼ਾ ਬੰਦ ਹੈ, ਪਰ ਇੰਨੀ ਤਾਂ ਖੁਸ਼ਕਿਸਮਤੀ ਹੈ ਕਿ ਸੂਰਜ ਦੀਆਂ ਕਿਰਨਾਂ ਲਈ ਮਨੁੱਖ ਦਰਵਾਜ਼ੇ ਖੋਲ੍ਹ ਲੈਂਦਾ ਹੈ, ਪਰ Parmatma ਦੇ ਗੁਣਾਂ ਰੂਪੀ ਕਿਰਨਾਂ ਲਈ ਮਨੁੱਖ ਹਿਰਦੇ ਦੇ ਦਰਵਾਜ਼ੇ ਨਹੀਂ ਖੋਲ੍ਹਦਾ। ਜਿਵੇਂ ਸੂਰਜ ਕਿਰਨਾਂ ਦੇ ਰਾਹੀਂ ਚਾਨਣਾ ਵੰਡਦਾ ਹੈ, Parmatma ਗੁਣਾਂ ਦੇ ਰਾਹੀਂ ਹਿਰਦੇ ਵਿੱਚ ਪ੍ਰਕਾਸ਼ ਕਰਦਾ ਹੈ, ਜਿਸ ਨੂੰ ਅਸੀਂ ਭਗਤ ਕਹਿੰਦੇ ਹਾਂ, ਸੰਤ ਕਹਿੰਦੇ ਹਾਂ। ਉਹ ਤਾਂ ਸਾਰੇ ਦਰਵਾਜ਼ੇ ਖੋਲ੍ਹਦਾ ਹੈ, ਸਾਰੇ ਰੋਸ਼ਨਦਾਨ ਖੋਲ੍ਹ ਦਿੰਦਾ ਹੈ। ਹੇ ਪ੍ਰਭੂ, ਤੇਰਾ ਸਵਾਗਤ ਹੈ, ਤੂੰ ਹਰ ਪਾਸੇ ਤੋਂ ਆ। Parmatma ਗੁਣਾਂ ਦਾ ਸਾਗਰ ਹੈ। ਫਿਰ ਸੰਤ ਵੀ ਗੁਣਾਂ ਦਾ ਸਾਗਰ ਬਣ ਜਾਂਦਾ ਹੈ। ਉਸ ਇੱਕ ਨੂੰ ਚੇਤੇ ਕਰੋ, ਚੇਤੇ ਕਰਦਿਆਂ ਜਿਸ ਨੂੰ ਚੇਤੇ ਕਰਦੇ ਹਾਂ ਉਹ ਪ੍ਰਵੇਸ਼ ਕਰ ਜਾਏਗਾ। ਉਹ ਤਾਂ ਮਹਾਂ ਸੂਰਜ ਹੈ। ਕਹਿੰਦੇ ਹਨ, ਜਿੰਨੀ ਚੇਤਾ ਸ਼ਕਤੀ ਦੂਰ ਜਾ ਸਕਦੀ ਹੈ, ਉਨੀ ਹੋਰ ਕੋਈ ਚੀਜ਼ ਨਹੀਂ ਦੂਰ ਜਾ ਸਕਦੀ।
ਅੱਜ ਕੱਲ੍ਹ ਅਕਤੂਬਰ ਨਵੰਬਰ ਵਿੱਚ ਕੂੰਜਾਂ ਅਤੇ ਕੁਝ ਮੁਰਗਾਬੀਆਂ ਸਾਈਬੇਰੀਆ ਦੇ ਬਰਫਾਨੀ ਇਲਾਕੇ ਨੂੰ, ਹਿਮਾਲਿਆ ਦੇ ਭਿਅੰਕਰ ਬਰਫਾਨੀ ਇਲਾਕੇ ਨੂੰ ਛੱਡ ਕੇ ਉਹਨਾਂ ਇਲਾਕਿਆਂ ਵਿੱਚ ਆ ਜਾਂਦੀਆਂ ਹਨ ਜਿੱਥੇ ਝੀਲਾਂ ਹਨ, ਸਰੋਵਰ ਹਨ। ਫਿਰ ਵੀ ਹਜ਼ਾਰਾਂ ਮੀਲਾਂ ਦਾ ਪੰਧ ਤੈਅ ਕਰਕੇ ਇੰਡੀਆ ਵਿੱਚ ਭਰਤਪੁਰ ਦੀਆਂ, ਉਦੈਪੁਰ ਦੀਆਂ ਝੀਲਾਂ, ਦਰਿਆਵਾਂ ਦੇ ਕਿਨਾਰੇ ਆ ਜਾਂਦੀਆਂ ਹਨ। ਮਹਾਰਾਜ ਉਹਨਾਂ ਦਾ ਜ਼ਿਕਰ ਕਰਦੇ ਹਨ, ਊਡੈ ਉੱਡ ਆਵੈ ਸਹਿ ਕੋਸਾ, ਤਿਸ ਪਾਛੈ ਬਚਰੇ ਛਰਿਆ। ਇਹ ਰੁੱਤ ਦੇ ਮੁਤਾਬਕ ਬੱਚੇ ਦਿੰਦੀਆਂ ਹਨ। ਇਹਨਾਂ ਦੇ ਬੱਚੇ ਸਤੰਬਰ ਅਕਤੂਬਰ ਵਿੱਚ ਹੁੰਦੇ ਹਨ। ਨਿੱਕੇ ਨਿੱਕੇ ਬੱਚੇ, ਅਜੇ ਉਹਨਾਂ ਕੋਲ ਪੰਖ ਨਹੀਂ, ਅਜੇ ਉਹਨਾਂ ਦੀਆਂ ਪੂਰੀਆਂ ਅੱਖਾਂ ਵੀ ਨਹੀਂ ਖੁੱਲ੍ਹੀਆਂ। ਉਨ ਕਵਨ ਖਿਲਾਵੈ ਕਵਨ ਚੁਗਾਵੈ ਮਨ ਮਹਿ ਸਿਮਰਨ ਕਰਿਆ। ਫਿਰ ਕੌਣ ਉਹਨਾਂ ਨੂੰ ਖੁਆਵੇ? ਪੰਛੀ ਆਪ ਦਾਣੇ ਚੁਗ ਕੇ ਲੈ ਜਾਂਦੇ ਹਨ ਅਤੇ ਖੁਦ ਬੱਚਿਆਂ ਦੇ ਮੂੰਹ ਵਿੱਚ ਦਾਣਾ ਪਾਉਂਦੇ ਹਨ। ਪਰ ਕੂੰਜਾਂ ਤਾਂ ਉੱਡ ਕੇ ਆ ਜਾਂਦੀਆਂ, ਉੱਥੇ ਖੁਰਾਕ ਨਹੀਂ ਰਹਿੰਦੀ, ਬੱਚਿਆਂ ਨੂੰ ਲਿਆ ਨਹੀਂ ਸਕਦੀਆਂ, ਇਸ ਲਈ ਬੱਚਿਆਂ ਨੂੰ ਛੱਡ ਕੇ ਆ ਜਾਂਦੀਆਂ ਹਨ। ਫਿਰ ਕੌਣ ਉਹਨਾਂ ਨੂੰ ਖਵਾਉਂਦਾ ਹੈ? ਕੀ ਮਨ ਦੇ ਵਿੱਚ ਉਹਨਾਂ ਬੱਚਿਆਂ ਦੇ Parmatma ਦਾ ਸਿਮਰਨ ਕੀਤਾ? ਕਦੀ ਨਹੀਂ। ਮਨੁੱਖੀ ਬੱਚੇ ਨਹੀਂ ਕਰਦੇ ਤਾਂ ਕੂੰਜਾਂ ਦੇ ਬੱਚੇ ਕਿੱਥੇ ਕਰਨਗੇ? ਇਸ ਦਾ ਅਰਥ ਦੂਜੇ ਸ਼ਬਦਾਂ ਨਾਲ ਹੈ। ਕਬੀਰ ਚੁਗੈ ਚਿਤਾਰੇ ਭੀ ਚੁਗੈ ਚੁਗ ਚੁਗ ਚਿਤਾਰੇ, ਜੈਸੇ ਬਚਰਹਿ ਕੂੰਜ ਮਨ ਮਾਇਆ ਮਮਤਾਰੇ। ਕੂੰਜ ਆ ਗਈ ਹੈ ਬੱਚੇ ਨੂੰ ਛੱਡ ਕੇ। ਹੈ ਇਹ ਠੰਡ ਦੇ ਇਲਾਕੇ ਦਾ ਪਰਿੰਦਾ ਤੇ ਗਰਮੀ ਵਿੱਚ ਨਹੀਂ ਰਹਿ ਸਕਦਾ। ਜਦੋਂ ਦਾਣਾ ਚੁਗਦੀ ਹੈ ਤਾਂ ਬੱਚੇ ਨੂੰ ਚਿਤਾਰਦੀ ਹੈ। ਇੱਕ ਦਾਣਾ ਚੁਗਦੀ ਹੈ ਤੇ ਬੱਚੇ ਨੂੰ ਚੇਤੇ ਕਰਦੀ ਹੈ। ਇਹ ਚਿੰਤਨ ਇੰਨਾ ਗਹਿਰਾ ਹੋ ਜਾਂਦਾ ਕਿ ਆਪਣੇ ਆਪ ਨੂੰ ਭੁੱਲ ਜਾਂਦੀ ਹੈ। ਉਸ ਨੂੰ ਇੰਝ ਲੱਗਦਾ ਜਿਵੇਂ ਬੱਚਾ ਚੁਗ ਰਿਹਾ ਹੈ। ਧਿਆਨ ਇੰਨਾ ਗਹਿਰਾ ਹੋ ਜਾਂਦਾ ਹੈ ਕਿ ਧਿਆਤਾ ਖੋ ਗਿਆ। ਉਸ ਦਾ ਧਿਆਨ ਇੰਨਾ ਗਹਿਰਾ ਹੋ ਜਾਂਦਾ ਹੈ ਕਿ ਖੁਦ ਮਿਟ ਜਾਂਦੀ ਹੈ। ਉਹ ਜੋ ਚੁਗਦੀ ਪਈ ਹੈ ਸਵੈਮ ਬੱਚਾ ਬਣ ਜਾਂਦੀ ਹੈ। ਧਿਆਨ ਖੋ ਜਾਂਦਾ ਹੈ। ਇਹ ਆਹਾਰ ਉਹਨਾਂ ਬੱਚਿਆਂ ਨੂੰ ਮਿਲਦਾ ਹੈ, ਇਸੇ ਤਰ੍ਹਾਂ ਉਹ ਪਲਦੇ ਹਨ। ਬਹੁਤ ਗਹਿਰਾਈ ਨਾਲ ਕਿਸੇ ਨੂੰ ਯਾਦ ਕਰੋ ਤਾਂ ਯਾਦ ਉੱਥੇ ਪਹੁੰਚ ਜਾਂਦੀ ਹੈ। ਉਸ ਦਾ ਹਿਰਦਾ ਵੀ ਯਾਦ ਕਰਨ ਲੱਗ ਪੈਂਦਾ ਹੈ। ਇਸ ਲਈ ਭਾਈ ਗੁਰਦਾਸ ਜੀ ਕਹਿੰਦੇ ਹਨ ਕਿ ਤੂੰ ਇੱਕੋ ਵਾਰੀ ਰੱਬ ਨੂੰ ਯਾਦ ਕਰ, ਉਸਨੇ ਕਰੋੜਾਂ ਵਾਰੀ ਕਰਨਾ ਹੈ। ਆਪਣੇ ਹਿਰਦੇ ਦਾ ਦੁਆਰ ਖੋਲ੍ਹਣਾ ਹੈ। ਕੀ ਖੋਲ੍ਹਣਾ ਹੈ? ਚਿੰਤਨ, ਸਿਮਰਨ। ਇਹ ਸਤਸੰਗ, ਇਹ ਕਥਾ ਕੀਰਤਨ ਸਭ ਉਸ ਨੂੰ ਯਾਦ ਕਰਨ ਦੇ ਬਹਾਨੇ ਹਨ। ਯਾਦ ਆ ਗਿਆ ਤਾਂ ਮਨ ਮੰਦਰ ਮਹਿ ਦੀਪਕ ਜਲਿਓ, ਫਿਰ ਪ੍ਰਕਾਸ਼ ਹੋ ਜਾਏਗਾ। ਉਹ ਮਨੁੱਖ ਹਮੇਸ਼ਾ ਲਈ ਦੀਵਾਲੀ ਦਾ ਰੂਪ ਬਣ ਜਾਏਗਾ।